ਮਾਮਲਾ ਪਿੰਡ ਜੀਦਾ ਦੇ ਵਿੱਚ ਹੋਏ ਧਮਾਕਿਆਂ ਦਾ। ਪੰਜਾਬੀ ਜਾਗਰਣ ਵਿੱਚ ਬਠਿੰਡਾ ਵਿੱਚ ਛਪੀ ਖਬਰ ਦੇ ਮੁਤਾਬਕ ਜਿਹੜੇ ਕੱਲ ਜੀਦੇ ਵਾਲੇ ਅੱਤਵਾਦੀ ਦਾ ਸਮਰਥਨ ਕਰ ਰਹੇ ਸੀ, ਸੁਣ ਲਵੋ ਉਸ ਦੀ ਗੰਦੀ ਜ਼ੁਬਾਨ ਅਤੇ ਭਾਰਤੀ ਫੌਜ ਦੇ ਖਿਲਾਫ ਕਿੰਨੀ ਜ਼ਹਿਰ ਹੈ। ਅੱਤਵਾਦੀ mulana masud ajhar ਦੀਆਂ ਵੀਡੀਓ ਦੇਖ ਗੁਰਪ੍ਰੀਤ ਦਾ ਬ੍ਰੇਨ ਹੋਇਆ ਵਾਸ਼। ਮੈਂ ਤੁਹਾਡਾ ਆਪਣਾ ਨਰਿੰਦਰਪੁਰੀ, Sach De Raah Tv ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਪਿੰਡ ਜੀਦਾ 'ਚ ਹੋਏ ਧਮਾਕਿਆਂ ਦਾ, ਜੋ ਮਾਮਲਾ ਗਰਮਾਇਆ ਹੋਇਆ ਹੈ। ਅੱਤਵਾਦੀ mulana masud ajhar ਦੀਆਂ ਵੀਡੀਓ ਦੇਖ ਗੁਰਪ੍ਰੀਤ ਦਾ ਬ੍ਰੇਨ ਜੋ ਕਿ ਵਾਸ਼ ਹੋ ਗਿਆ ਸੀ। ਪੁੱਛਗਿੱਛ ਦੌਰਾਨ ਕਿਹਾ, ਗੁਰੂ ਤੇਗ ਬਹਾਦਰ ਨੇ ਹਿੰਦੂਆਂ ਲਈ ਕੁਰਬਾਨੀ ਕੀਤੀ, ਉਹ ਉਸੇ ਤਰ੍ਹਾਂ ਮੁਸਲਮਾਨਾਂ ਲਈ ਕੁਰਬਾਨੀ ਕਰਨਾ ਚਾਹੁੰਦਾ ਹੈ। ਗੁਰਪ੍ਰੀਤ ਨੇ ਪੁਲਿਸ ਨੂੰ ਕਿਹਾ, ਜੰਨਤ ਵਿੱਚ ਮਿਲਣਗੀਆਂ ਹੂਰਾਂ ਤੇ ਦੁੱਧ ਦੀਆਂ ਨਦੀਆਂ। ਇਹ ਅਸੀਂ ਗੱਲ ਤਾਂ ਕਹਿ ਰਹੇ ਹਾਂ, ਇੱਕ ਪੰਜਾਬੀ ਅਖਬਾਰ ਬਠਿੰਡਾ ਦੇ ਐਡੀਸ਼ਨ ਵਿੱਚ ਇਹ ਖਬਰ ਛਪੀ ਹੈ, ਜਿਸ ਵਿੱਚ ਡਿਟੇਲ ਦੱਸੀ ਗਈ ਹੈ। ਅਸੀਂ ਉਸ ਦੇ ਮੁਤਾਬਕ ਹੀ ਆਪ ਜੀ ਅੱਗੇ ਵੀਡੀਓ ਬਣਾ ਕੇ ਇਹ ਸਾਰੀ ਡਿਟੇਲ ਦੱਸ ਰਹੇ ਹਾਂ। ਬਠਿੰਡਾ ਜ਼ਿਲ੍ਹੇ ਦੇ ਜੀਦਾ ਪਿੰਡ ਵਿੱਚ ਬੰਬ ਤਿਆਰ ਕਰਨ ਵਾਲਾ ਦੋਸ਼ੀ ਗੁਰਪ੍ਰੀਤ ਸਿੰਘ ਦਾ ਬ੍ਰੇਨ ਖਤਰਨਾਕ ਅੱਤਵਾਦੀ mulana masud ajhar ਦੀਆਂ ਵੀਡੀਓ ਦੇਖ ਕੇ ਪੂਰੀ ਤਰ੍ਹਾਂ ਵਾਸ਼ ਹੋ ਗਿਆ ਸੀ। ਉਕਤ ਅੱਤਵਾਦੀ ਦੇ ਭਾਸ਼ਣਾਂ ਵਾਲੀਆਂ ਵੀਡੀਓਜ਼ ਦਾ ਉਸ ਉੱਪਰ ਇੰਨਾ ਅਸਰ ਸੀ ਕਿ ਕਿਉਂਕਿ ਉਹ ਅੱਤਵਾਦੀ ਮਸੂਦ ਵਾਂਗ ਸਭ ਕੁਝ ਕਹਿ ਰਿਹਾ ਸੀ। ਸ਼ੁਰੂਆਤੀ ਜਾਂਚ ਵਿੱਚ ਜਦੋਂ ਪੁਲਿਸ ਨੇ ਦੋਸ਼ੀ ਗੁਰਪ੍ਰੀਤ ਨੂੰ ਪੁੱਛਿਆ ਕਿ ਉਸ ਨੇ ਅਜਿਹੀ ਘਾਤਕ ਸਮੱਗਰੀ ਕਿਉਂ ਮੰਗਵਾਈ, ਤਾਂ ਉਸ ਨੇ ਕਿਹਾ ਉਸ ਨੂੰ ਜੰਨਤ ਵਿੱਚ ਹੂਰਾਂ ਮਿਲਣਗੀਆਂ। ਪੁਲਿਸ ਬਹੁਤ ਹੈਰਾਨ ਹੈ ਕਿ ਇੱਕ ਸਿੱਖ ਪਰਿਵਾਰ ਦਾ ਮੁੰਡਾ ਜਿਹਾਦੀਆਂ ਵਾਂਗ ਕਿਉਂ ਗੱਲ ਕਰ ਰਿਹਾ ਹੈ। ਹਾਲਾਂਕਿ ਉਸ ਨੂੰ ਸਿੱਖ ਧਰਮ ਵਿੱਚ ਪੂਰਾ ਵਿਸ਼ਵਾਸ ਹੈ ਤੇ ਉਹ ਹਰ ਰੋਜ਼ ਸਵੇਰੇ ਜਪੁਜੀ ਸਾਹਿਬ ਦਾ ਪਾਠ ਵੀ ਕਰਦਾ ਹੈ। ਉਸ ਨੇ ਬੰਬ ਬਣਾਉਣ ਤੋਂ ਪਹਿਲਾਂ ਜਪੁਜੀ ਸਾਹਿਬ ਦਾ ਪਾਠ ਵੀ ਕੀਤਾ ਸੀ। ਇਸ ਤੋਂ ਇਲਾਵਾ ਉਸਨੇ ਇੱਕ ਮੁਸਲਿਮ ਨਾਮ ਨਾਲ ਇੱਕ ਫੇਸਬੁੱਕ ਆਈਡੀ ਵੀ ਬਣਾਈ ਹੋਈ ਸੀ। ਸ਼ੁਰੂਆਤੀ ਪੁੱਛਗਿੱਛ ਵਿੱਚ ਦੋਸ਼ੀ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਕਸ਼ਮੀਰ ਵਿੱਚ ਮੁਸਲਮਾਨਾਂ ਨਾਲ ਬਹੁਤ ਕੁਝ ਮਾੜਾ ਹੋ ਰਿਹਾ ਹੈ। ਕਸ਼ਮੀਰ ਵਿੱਚ ਭਾਰਤੀ ਫੌਜ ਕਸ਼ਮੀਰੀਆਂ ਦੀਆਂ ਧੀਆਂ ਨੂੰ ਅਗਵਾ ਕਰਦੀਆਂ ਹਨ। ਅਜਿਹੀ ਸਥਿਤੀ ਵਿੱਚ ਉਨ੍ਹਾਂ ਵਿਰੁੱਧ ਕਾਰਵਾਈ ਕਰਨ ਨਾਲ ਸਾਨੂੰ ਜੰਨਤ ਵਿੱਚ ਹੂਰਾਂ ਨਸੀਬ ਹੋਣਗੀਆਂ ਅਤੇ ਦੁੱਧ ਦੀਆਂ ਨਦੀਆਂ ਮਿਲਣਗੀਆਂ। ਉਸਨੇ ਕਿਹਾ ਕਿ ਇੱਥੋਂ ਦੇ ਨੌਜਵਾਨਾਂ ਨੂੰ ਨਹੀਂ ਪਤਾ ਕਿ ਹੂਰਾਂ ਕੀ ਹੁੰਦੀਆਂ ਹਨ।
ਇਸੇ ਲਈ ਉਹ ਕੁੜੀਆਂ ਪਿੱਛੇ ਭੱਜਦੇ ਹਨ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਉਹ ਜਿਹਾਦੀਆਂ ਵਾਂਗ ਕਿਉਂ ਗੱਲ ਕਰ ਰਿਹਾ ਹੈ, ਤਾਂ ਉਸਨੇ ਕਿਹਾ ਕਿ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੈ, ਜਿਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂਆਂ ਲਈ ਕੁਰਬਾਨੀ ਕੀਤੀ ਸੀ, ਉਸੇ ਤਰ੍ਹਾਂ ਮੈਂ ਮੁਸਲਮਾਨਾਂ ਦੀਆਂ ਧੀਆਂ ਦੇ ਜ਼ੁਲਮ ਖਿਲਾਫ ਕਾਰਵਾਈ ਕਰ ਰਿਹਾ ਹਾਂ। ਮੈਨੂੰ ਇਸ ਦਾ ਕੋਈ ਡਰ ਨਹੀਂ ਹੈ। ਉੱਨੀ ਸਾਲਾ ਨੌਜਵਾਨ ਦੀਆਂ ਗੱਲਾਂ ਸੁਣ ਕੇ ਪੁਲਿਸ ਹੈਰਾਨ ਰਹਿ ਗਈ। ਪੁਲਿਸ ਨੂੰ ਪਤਾ ਲੱਗਾ ਹੈ ਕਿ ਦੋਸ਼ੀ ਮਾਨਸਿਕ ਤੌਰ ਤੇ ਵੀ ਬਿਮਾਰ ਹੈ ਅਤੇ ਉਸ ਦਾ ਇਲਾਜ ਚੰਡੀਗੜ੍ਹ ਵਿਖੇ ਚੱਲ ਰਿਹਾ ਸੀ, ਪਰ ਉਸ ਦਾ ਇਲਾਜ ਵਿਚਕਾਰ ਹੀ ਬੰਦ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਕੈਮਿਸਟਰੀ ਲੈਬ ਬਣਾਉਂਦਾ ਬਣਾਉਂਦਾ ਬੰਬ ਬਣਾਉਣ ਲੱਗ ਪਿਆ ਗੁਰਪ੍ਰੀਤ ਸਿੰਘ। ਮੁਲਜ਼ਮ ਗੁਰਪ੍ਰੀਤ ਨੂੰ ਸ਼ੁਰੂ ਤੋਂ ਹੀ ਕੈਮਿਸਟਰੀ ਦਾ ਬਹੁਤ ਸ਼ੌਂਕ ਸੀ। ਉਹ ਆਪਣੇ ਘਰ ਵਿੱਚ ਕੈਮਿਸਟਰੀ ਲੈਬ ਬਣਾਉਣਾ ਚਾਹੁੰਦਾ ਸੀ। ਇਸੇ ਲਈ ਉਹ YouTube ਤੇ ਕਈ ਤਰ੍ਹਾਂ ਦੇ ਕੈਮਿਸਟਰੀ ਵੀਡੀਓ ਦੇਖਦਾ ਸੀ। ਉਸ ਨੇ ਕੁਝ ਵੀਡੀਓ ਦੇਖੇ, ਪਰ ਬਾਅਦ ਵਿੱਚ ਉਸ ਨੇ ਉਹਨਾਂ ਨੂੰ ਬਹੁਤ ਲੱਭਿਆ, ਪਰ ਉਹ ਨਹੀਂ ਲੱਭ ਸਕੇ। ਇਸ ਕਾਰਨ ਉਸ ਨੇ YouTube ਵਿੱਚ ਡੂੰਘਾਈ ਨਾਲ ਦੇਖਣਾ ਸ਼ੁਰੂ ਕਰ ਦਿੱਤਾ ਕਿ ਡਿਲੀਟ ਕੀਤੇ ਵੀਡੀਓ ਕਿੱਥੇ ਮਿਲ ਸਕਦੇ ਹਨ। ਉਹਨਾਂ ਵੀਡੀਓਜ਼ ਦੀ ਖੋਜ ਕਰਦੇ ਹੋਏ ਉਹ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਸਾਰੇ ਡਿਲੀਟ ਕੀਤੇ ਵੀਡੀਓਜ਼ ਮੌਜੂਦ ਸਨ। ਉਸ ਨੇ ਉਹਨਾਂ ਨੂੰ ਦੇਖਣਾ ਸ਼ੁਰੂ ਕਰ ਦਿੱਤਾ ਕਿ ਇਹਨਾਂ ਡਿਲੀਟ ਕੀਤੀਆਂ ਵੀਡੀਓਜ਼ ਵਿੱਚ ਕੀ ਸੀ ਜੋ YouTube ਨੇ ਡਿਲੀਟ ਕਰ ਦਿੱਤੀਆਂ ਹਨ। ਇਹਨਾਂ ਡਿਲੀਟ ਕੀਤੀਆਂ ਵੀਡੀਓ ਵਿੱਚ ਉਸ ਨੂੰ ਅੱਤਵਾਦੀ mulana masud ajhar ਦੀਆਂ ਵੀਡੀਓਜ਼ ਮਿਲੀਆਂ। ਉਸ ਨੇ ਉਹਨਾਂ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਉਸ ਨੇ ਇੱਕ ਇੱਕ ਕਰਕੇ ਉਸ ਦੀਆਂ ਸਾਰੀਆਂ ਵੀਡੀਓਜ਼ ਦੇਖਣੀਆਂ ਸ਼ੁਰੂ ਕਰ ਦਿੱਤੀਆਂ। ਇਹ ਵੀਡੀਓਜ਼ ਨੂੰ ਦੇਖਣ ਦਾ ਪ੍ਰਭਾਵ ਇਹ ਹੋਇਆ ਕਿ ਉਸ ਦਾ ਦਿਮਾਗ ਬਦਲ ਗਿਆ ਅਤੇ ਉਹ ਮਸੂਦ ਦੀਆਂ ਗੱਲਾਂ ਨੂੰ ਸੱਚ ਮੰਨਣ ਲੱਗ ਪਿਆ। ਉਸ ਨੂੰ ਵਿਸ਼ਵਾਸ ਹੋਣ ਲੱਗ ਪਿਆ ਕਿ ਕਸ਼ਮੀਰ ਵਿੱਚ ਮੁਸਲਿਮ ਕੁੜੀਆਂ ਨਾਲ ਬਲਾਤਕਾਰ ਭਾਰਤੀ ਫੌਜ ਦੇ ਜਵਾਨ ਕਰ ਰਹੇ ਹਨ। ਇਸ ਕਾਰਨ ਉਸ ਨੂੰ ਕਸ਼ਮੀਰ ਵਿੱਚ ਤਾਇਨਾਤ ਭਾਰਤੀ ਫੌਜ ਦੇ ਜਵਾਨਾਂ ਪ੍ਰਤੀ ਨਫ਼ਰਤ ਪੈਦਾ ਹੋ ਗਈ। ਇਸ ਕਾਰਨ ਉਸਨੇ ਬੰਬ ਬਣਾਉਣ ਲਈ ਕੈਮੀਕਲਾਂ ਦਾ ਆਰਡਰ ਦੇਣਾ ਸ਼ੁਰੂ ਕਰ ਦਿੱਤਾ। ਉਸਨੇ ਇਸ ਮਕਸਦ ਲਈ ਕਠੂਆ ਲਈ ਇੱਕ ਟਿਕਟ ਵੀ ਬੁੱਕ ਕੀਤੀ ਸੀ। ਸਮਝਿਆ ਜਾ ਰਿਹਾ ਹੈ ਕਿ ਉਸਨੇ ਤਿਆਰ ਕੀਤੇ ਜਾਂ ਬੰਬ ਦੀ ਵਰਤੋਂ ਉੱਥੇ ਹੀ ਕਰਨੀ ਸੀ। ਦੋਸਤੋ, ਜੋ ਸਾਡੇ ਪਾਸ ਜਾਣਕਾਰੀ ਸੀ ਜਾਂ ਜੋ ਖਬਰ ਛਪੀ ਸੀ, ਅਸੀਂ ਉਸ ਦੇ ਮੁਤਾਬਕ ਆਪ ਜੀ ਨੂੰ ਇਹ ਜਾਣਕਾਰੀ ਦਿੱਤੀ ਹੈ, ਪਰ ਇਹ ਹਜੇ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ ਕਿ ਹੋਰ ਕੀ ਕੀ ਖੁਲਾਸੇ ਹੋ ਸਕਦੇ ਹਨ, ਕੀ ਉਸ ਦਾ ਮਕਸਦ ਸੀ, ਕਿਉਂ ਉਸਨੇ ਇਹ ਕੰਮ ਕੀਤਾ, ਕਿਉਂ ਬੰਬ ਬਣਾਉਣ ਦੀ ਵਿਧੀ ਨੂੰ ਵੀ ਉਸਨੇ YouTube ਤੋਂ ਦੇਖਿਆ, ਕਿਉਂ ਅੱਤਵਾਦੀ ਅਜ਼ਹਰ ਨੂੰ ਆਪਣਾ ਰੋਲ ਮਾਡਲ ਬਣਾਉਣ ਦੀ ਕੋਸ਼ਿਸ਼ ਕੀਤੀ। ਪਰ ਦੋਸਤੋ, ਸਾਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਜਿਸ ਨਾਲ ਸਾਡੇ ਦੇਸ਼ ਜਾਂ ਸਾਡੀ ਜਵਾਨੀ ਜਾਂ ਸਾਡੇ ਬੱਚੇ ਕਿਸੇ ਗਲਤ ਰਾਹ 'ਤੇ ਜਾਣ। ਦੋਸਤੋ, ਸਾਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਸਾਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਸਾਨੂੰ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ ਵੀ ਉਹ ਕੀ ਕਰ ਰਹੇ ਹਨ, ਕਿਹੜੀ ਐਕਟੀਵਿਟੀ ਵਿੱਚ ਹਨ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਖੁੱਲ੍ਹ ਦੇ ਦਿੰਦੇ ਹਾਂ, ਪਰ ਉਹਨਾਂ ਦੀ ਐਕਟੀਵਿਟੀ ਜਾਂ ਉਹਨਾਂ ਦੇ ਵੱਲ ਆਪਾਂ ਧਿਆਨ ਨਹੀਂ ਦਿੰਦੇ, ਉਹ ਕੀ ਕਰਦੇ ਹਨ, ਕੀ ਨਹੀਂ ਕਰਦੇ। ਪਰ ਇਸ ਗੱਲ ਦਾ ਅਸੀਂ ਮਾਪਿਆਂ ਨੂੰ ਵੀ ਅਪੀਲ ਕਰਾਂਗੇ ਕਿ ਜਦੋਂ ਵੀ ਕੋਈ ਬੱਚਾ ਕੋਈ ਐਕਟੀਵਿਟੀ ਕਰਦਾ ਹੈ ਜਾਂ ਕੋਈ ਗਲਤ ਐਕਟੀਵਿਟੀ ਕਰਦਾ ਹੈ ਜਾਂ ਕਿਸੇ ਤਰ੍ਹਾਂ ਦੀ, ਉਸ ਵੱਲ ਧਿਆਨ ਦਿਵੋ, ਉਸ ਤੋਂ ਪੁੱਛੋ ਵੀ ਉਹ ਕੀ ਕਰ ਰਿਹਾ ਹੈ, ਕੀ ਨਹੀਂ ਕਰ ਰਿਹਾ। ਉਸ ਦੀ ਐਕਟੀਵਿਟੀ ਵੱਲ ਧਿਆਨ ਦਿਓ ਤਾਂ ਜੋ ਸਾਨੂੰ ਵੀ ਉਸ ਦੀਆਂ ਗਤੀਵਿਧੀਆਂ ਦਾ ਪਤਾ ਲੱਗ ਸਕੇ ਅਤੇ ਇਹੋ ਜਿਹੇ ਗੁਰਪ੍ਰੀਤ ਸਿੰਘ ਵਾਂਗੂ ਸਾਨੂੰ ਵੀ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਨਾ ਕਰਨਾ ਪਵੇ। ਹੁਣ ਇਸ ਵਿੱਚ ਆਪਾਂ ਕੀ ਕਹਿ ਸਕਦੇ ਹਾਂ ਕਿ ਉਸ ਦੀ ਸੋਚ ਸੀ ਜਾਂ ਉਸ ਦੇ ਘਰਦਿਆਂ ਨੇ ਉਸ ਦਾ ਧਿਆਨ ਨਹੀਂ ਦਿੱਤਾ ਜਾਂ ਉਸ ਦੇ ਕੋਈ ਪਿਛੋਕੜ ਬਾਰੇ ਜਾਂ ਉਸ ਦੇ ਅਤੀਤ ਬਾਰੇ ਜਾਂ ਉਸ ਦੀ ਅਗਲੀ ਕਾਰਵਾਈ ਬਾਰੇ ਸਾਨੂੰ ਕੁਝ ਨਹੀਂ ਕਹਿ ਸਕਦੇ, ਅਸੀਂ ਕੁਝ ਨਹੀਂ ਕਹਿ ਸਕਦੇ। ਪਰ ਪੁਲਿਸ ਨੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹ ਤਾਰ ਅੱਤਵਾਦੀਆਂ ਨਾਲ ਜੋੜੇ ਜਾ ਰਹੇ ਹਨ। ਪਰ ਇਹ ਜਾਂਚ ਦਾ ਵਿਸ਼ਾ ਹੈ, ਅੱਗੇ ਕੀ ਪੁਲਿਸ ਇਸ ਬਾਰੇ ਖੁਲਾਸੇ ਕਰਦੀ ਹੈ, ਉਹ ਵੀ ਵੀਡੀਓ ਆਪ ਜੀ ਅੱਗੇ ਪੇਸ਼ ਕੀਤੀ ਜਾਵੇਗੀ, ਜਾਣਕਾਰੀ ਆਪ ਜੀ ਨਾਲ ਸਾਂਝੀ ਵੀ ਕੀਤੀ ਜਾਵੇਗੀ। ਇਹੋ ਜਿਹੀਆਂ ਵੀਡੀਓ ਦੇਖਣ ਲਈ, ਹੋਰ ਵੀਡੀਓ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਫੇਸਬੁੱਕ ਪੇਜ ਨੂੰ ਫੋਲੋ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।